ਹਾਂਜੀ, ਅੱਜ ਅਸੀਂ ਆਪਣੀ ਵੀਡੀਓ ਵਿੱਚ ਪੜਾਂਗੇ Moharani ਬਾਰੇ, ਪੰਜਾਬੀ ਵਿੱਚ ਮਾਤਰਾਵਾਂ। Punjabi ਦੀਆਂ ਮਾਤਰਾਵਾਂ ਕੁਝ ਇਸ ਤਰ੍ਹਾਂ ਨੇ। ਇਹ ਦਸ ਮਾਤਰਾਵਾਂ ਹਨ: ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਹੋੜਾ, ਕਨੋੜਾ, ਲਾਵਾਂ, ਦੁਲਾਵਾਂ। ਜਦੋਂ ਇਸ ਇਸ ਨੂੰ ਅਸੀਂ ਅੱਖਰਾਂ ਦੇ ਨਾਲ ਲਗਾਉਂਦੇ ਹਾਂ, ਜਿਵੇਂ ਜਿਸ ਅੱਖਰ ਨੂੰ ਕੋਈ ਮਾਤਰਾ ਨਹੀਂ ਲੱਗਦੀ ਉਹ ਹੈ ਮੁਕਤਾ ਅੱਖਰ, ਜਿਵੇਂ ਮ। ਠੀਕ ਹੈ ਜੀ। ਜਦੋਂ ਇਸ ਨੂੰ ਕੰਨਾ ਲੱਗ ਗਿਆ, ਬਣ ਗਿਆ ਮਾਂ। ਜਦੋਂ ਸਿਹਾਰੀ ਲੱਗ ਗਈ, ਮੇ। ਬਿਹਾਰੀ ਲੱਗਣ ਤੋਂ ਬਾਅਦ ਮੀ। ਔਂਕੜ ਲੱਗ ਗਿਆ ਮੰਮੇ ਨੂੰ, ਮੂੰ। ਮੰਮੇ ਨੂੰ ਦੁਲੈਂਕੜ ਮੂ। ਮੰਮੇ ਹੋੜਾ ਮੋ। ਮੰਮੇ ਨੂੰ ਕਨੋੜਾ ਮੋ। ਮੰਮੇ ਲਾਵਾਂ ਮੇ, ਮੰਮੇ ਦੁਲਾਵਾਂ ਮੈਂ। ਇਹ ਸਨ ਸਾਡੀਆਂ ਮਾਤਰਾਵਾਂ। ਧੰਨਵਾਦ।